ਕੁਝ ਰੂਹਾਂ ਨੂੰ ਹੱਦਾਂ ਸਰਹੱਦਾਂ ਵੀ ਰੋਕ ਨਹੀਂ ਪਾਉਂਦੀਆਂ, ਕਿਉਂਕਿ ਇਹ ਰੂਹਾਂ ਸਿਰਫ ਸਫ਼ਰਾਂ ਲਈ ਬਣੀਆਂ ਹੁੰਦੀਆਂ ਨੇ। ਇਹ ਸਾਬਿਤ ਕੀਤਾ ਅਰਵਿੰਦਰ ਸਿੰਘ ਬਹਿਲ ਨੇ, ਜਿਨ੍ਹਾਂ ਦਾ ਜਨਮ 1945 ਵਿੱਚ ਆਗਰੇ ਦੀ ਧਰਤੀ ਤੇ ਇੱਕ ਸਿੱਖ ਪਰਿਵਾਰ ਵਿੱਚ ਹੋਇਆ ਸੀ। 1962 ਵਿੱਚ ਉਹਨਾਂ ਨੇ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਦਾਖਲਾ ਲੈ ਲਿਆ, ਪਰ ਪੋਲੋ ਖੇਡਦੇ ਹੋਏ ਇੱਕ ਐਕਸੀਡੈਂਟ ਵਿੱਚ ਉਹਨਾਂ ਦੀ ਸੁਣਨ ਦੀ ਪਾਵਰ ਘਟ ਗਈ ਤੇ ਉਹਨਾਂ ਦੇ ਫੌਜੀ ਬਣਨ ਦਾ ਸੁਪਨਾ ਵਿੱਚੇ ਰਹਿ ਗਿਆ। ਕੁਝ ਸਾਲ ਉਹਨਾਂ ਨੇ ਦਾਰਜਿਲਿੰਗ ਦੇ ਚਾਹ ਦੇ ਬਾਗਾਂ ਵਿੱਚ ਕੰਮ ਕੀਤਾ। ਫਿਰ 1970 ਵਿੱਚ ਉਹਨਾਂ ਨੇ ਦਿੱਲੀ ਨੇੜੇ ਗਾਰਮੈਂਟਸ ਦਾ ਬਿਜ਼ਨਸ ਸਟਾਰਟ ਕਰ ਲਿਆ। 1975 ਵਿੱਚ ਉਹ $108 ਲੈ ਕੇ ਅਮਰੀਕਾ ਚਲੇ ਗਏ। ਉੱਥੇ ਆਪਣੀ ਮਿਹਨਤ ਨਾਲ ਉਹਨਾਂ ਨੇ ਬਹਿਲ ਪ੍ਰਾਪਰਟੀਜ਼ ਨਾਮ ਦੀ ਰੀਅਲ ਐਸਟੇਟ ਕੰਪਨੀ ਸਟਾਰਟ ਕੀਤੀ। ਫੈਸ਼ਨ, ਹੋਸਪਿਟੈਲਿਟੀ ਅਤੇ ਸਪੋਰਟਸ ਬਿਜ਼ਨਸ ਵਿੱਚ ਵੀ ਇਨਵੈਸਟ ਕੀਤਾ। 1979 ਵਿੱਚ ਉਹ ਅਮਰੀਕਨ ਸਿਟੀਜ਼ਨ ਬਣ ਗਏ। ਪਰ ਅਰਵਿੰਦਰ ਸਿੰਘ ਬਹਿਲ ਦੀ ਅਸਲੀ ਪਹਿਚਾਣ ਐਜ਼ ਅ ਟਰੈਵਲਰ ਬਣੀ, ਕਿਉਂਕਿ ਉਹਨਾਂ ਨੇ ਦੁਨੀਆ ਦੇ ਸਾਰੇ ਦੇਸ਼ ਯਾਨੀ 195 ਕੰਟਰੀਜ਼ ਘੁੰਮੀਆਂ। ਉਹਨਾਂ ਨੇ ਮਾਊਂਟ ਐਵਰੈਸਟ ਅਤੇ ਇਜਿਪਟ ਦੇ ਪਿਰਾਮਿਡਸ ਉੱਪਰ ਸਕਾਈਡਾਈਵਿੰਗ ਕੀਤੀ। ਉਹਨਾਂ ਨੇ ਆਪਣੇ ਸਫ਼ਰਾਂ ਦੀ ਜਾਣਕਾਰੀ ਦਾ ਟਾਇਰਲੈਸ ਟਰੈਵਲਰ ਬੁੱਕ ਵਿੱਚ ਦਿੱਤੀ ਹੈ। 3 ਅਗਸਤ 2025 ਨੂੰ ਉਹਨਾਂ ਨੇ 80 ਸਾਲ ਦੀ ਉਮਰ ਵਿੱਚ ਇੱਕ ਨਵਾਂ ਇਤਿਹਾਸ ਰਚ ਦਿੱਤਾ ਅਤੇ ਬਣ ਗਏ ਦੁਨੀਆ ਦੇ ਪਹਿਲੇ ਸਿੱਖ ਜਿਨ੍ਹਾਂ ਨੇ ਸਪੇਸ ਵਿੱਚ ਟਰੈਵਲ ਕੀਤਾ। ਜੈਫ ਬੇਜ਼ੋਸ ਦੀ ਕੰਪਨੀ ਬਲੂ ਓਰੀਜਨ ਦੇ ਨਿਊ ਸ਼ੈਫਰਡ NS-34 mission ਨਾਲ ਉਹਨਾਂ ਨੇ ਅੰਤਰਿਕਸ਼ ਵਿੱਚ 10 ਮਿੰਟ ਤੱਕ ਟਰੈਵਲ ਕੀਤਾ। ਉਹਨਾਂ ਨੇ ਕਾਰਮਨ ਲਾਈਨ ਪਾਰ ਕੀਤੀ, ਉਹ ਲਾਈਨ ਜਿਸ ਨੂੰ ਅਰਥ ਅਤੇ ਸਪੇਸ ਦਾ ਬਾਰਡਰ ਕਿਹਾ ਜਾਂਦਾ ਹੈ। ਉਹਨਾਂ ਦੇ ਇਸ ਸਫ਼ਰ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਕਿ ਉਮਰ ਸਿਰਫ ਨੰਬਰ ਹੈ। ਜੇ ਇਨਸਾਨ ਕੋਲ ਹਿੰਮਤ, ਜਜ਼ਬਾ ਅਤੇ ਹੌਸਲਾ ਹੋਵੇ ਤਾਂ ਇਹ ਸਰਹੱਦਾਂ ਵੀ ਉਸਨੂੰ ਰੋਕ ਨਹੀਂ ਸਕਦੀਆਂ। ਇਹ ਸੀ ਅਰਵਿੰਦਰ ਸਿੰਘ ਬਹਿਲ ਤੇ ਇੱਕ ਛੋਟੀ ਜਿਹੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ।
ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।